ਗੁਰਦਾਸਪੁਰ ਅੱਡਾ ਹਰਦਾਨ ਦੇ ਨਜ਼ਦੀਕ ਚੱਲੀ ਗੋਲੀ, ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ। ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਪੁਲਿਸ ਨੇ ਮੌਕੇ ਤੇ ਚਾਰ ਖੋਲ ਤੇ ਤੇਜ਼ਧਾਰ ਹਥਿਆਰ ਵੀ ਕੀਤੇ ਹਨ ਬਰਾਮਦ।
ਸਿੰਘ, ਸਰਪੰਚ ਪਿੰਡ ਸਿੰਘੋਵਾਲ। ਅੱਜ ਕਰੀਬ ਅੱਧਾ ਘੰਟਾ ਪਹਿਲਾਂ ਪਤਾ ਲੱਗਣ ਤੇ ਪਤਾ ਲੱਗਾ ਵੀ ਇੱਥੇ ਵਾਰਦਾਤ ਹੋਈ ਆ। ਕੋਈ 25-30 ਮੁੰਡੇ ਸੀ ਜਿਹੜੇ ਇੱਥੇ ਮੋਟਰਸਾਈਕਲਾਂ ਤੇ ਦਾਤਰ, ਕਿਰਪਾਨਾਂ ਤੇ ਇੱਥੇ ਕੋਈ ਚਾਰ ਰੌਂਦ ਵੀ ਜਿਹੜੇ ਆ ਉਹ ਮਿਲੇ ਆ। ਇੱਕ ਮੁੰਡਾ ਜਿਹਦੀ ਡੈਥ ਹੋ ਗਈ ਆ, ਦੂਜੇ ਜਿਹੜੇ ਉਹ ਭੱਜ ਗਏ ਨੇ। ਬਾਕੀ ਉਹ ਉਸ ਚੀਜ਼ ਦਾ ਕੋਈ ਪਤਾ ਨਹੀਂ ਵੀ ਇਹ ਕੀ ਵਾਕਿਆ ਵਾਪਰਿਆ ਵਾ, ਕਿਹੜੇ ਮੁੰਡੇ ਸੀ, ਕੌਣ ਹੈ ਕੌਣ ਨਹੀਂ, ਇਸ ਚੀਜ਼ ਦਾ ਨਹੀਂ ਕੋਈ ਪਤਾ ਲੱਗਾ ਜੀ। ਦਹਿਸ਼ਤ ਦਾ ਮਾਹੌਲ ਆ ਜੀ, ਵੇਖੋ ਸ਼ਰੇਆਮ ਹੀ ਦਿਨੇ ਦੁਪਹਿਰੇ ਹੀ ਗੋਲੀਆਂ ਚੱਲਣੀਆਂ, ਇਹ ਤੇ ਕੋਈ ਲਾਈਨ ਆਰਡਰ ਦਾ ਕੋਈ ਸਮਝ ਹੀ ਨਹੀਂ ਕੋਈ। ਜਾਂ ਕੋਈ ਚਾਂਸ ਹੋਇਆ ਨਹੀਂ ਆ ਤੇ ਪਹਿਲਾ ਚਾਂਸ ਹੀ ਹੋਇਆ ਵਾ ਜਿਹੜਾ ਇਹ ਕੰਮ ਜਿਹੜਾ ਵਾ ਹੋਇਆ ਸਾਡੇ ਇਲਾਕੇ ਦੇ ਵਿੱਚ। ਦਹਿਸ਼ਤ ਦਾ ਮਾਹੌਲ ਆ, ਤੁਸੀਂ ਵੇਖ ਸਕਦੇ ਹੋ ਡੈੱਡ ਬੋਡੀ ਜਿਹੜੀ ਉਹ ਮਿਲੀ ਆ। ਪੁਲਿਸ ਪ੍ਰਸ਼ਾਸਨ ਜਿਹੜਾ ਉਹ ਆਇਆ ਵਾ, ਉਹਨਾਂ ਨੇ ਹਥਿਆਰ ਜਿਹੜੇ ਆ ਜ਼ਬਤ ਕਰ ਲਏ ਨੇ। ਚਾਰ ਜਿਹੜੇ ਨੇ ਖੋਲ ਜਿਹੜੇ ਨੇ ਉਹ ਜ਼ਬਤ ਕੀਤੇ ਨੇ। ਬਾਕੀ ਜਿਹੜੀ ਡੈੱਡ ਬੋਡੀ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਈ ਆ।
ਮੇਰਾ ਨਾਮ ਅਜੇ ਕੁਮਾਰ ਹੈ ਜੀ, ਮੈਂ ਸਰਪੰਚ ਆ ਜੀ ਪਿੰਡ ਹਰਦਾਨ ਤੋਂ। ਇੱਥੇ ਕੁਛ ਟਾਈਮ ਪਹਿਲਾਂ ਹੀ ਸਾਨੂੰ ਪਤਾ ਲੱਗਾ ਵੀ ਇੱਥੇ ਪਤਾ ਨਹੀਂ ਗੋਲੀ ਚੱਲੀ ਆ ਜਾਂ ਮੁੰਡਿਆਂ ਦੀ ਲੜਾਈ ਹੋਈ ਆ, ਇੱਥੇ ਇੱਕ ਮੁੰਡਾ ਮਰ ਗਿਆ ਵਾ। ਤੇ ਬਾਕੀ ਸਾਨੂੰ ਫੋਨ ਆਇਆ ਸੀਗਾ ਵੀ ਇੱਥੇ ਵਾਰਦਾਤ ਹੋ ਗਈ ਆ ਤੇ ਆਪਾਂ ਪਹੁੰਚੇ ਆ ਤੇ ਬਾਕੀ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚ ਗਿਆ ਵਾ। ਬਾਕੀ ਉਹ ਆਪਣੀ ਛਾਣਬੀਨ ਕਰਕੇ ਅੱਗੇ ਕਾਰਵਾਈ ਕਰਦੇ ਪਏ ਆ। ਬਾਕੀ ਦੇਖੋ ਅੱਗੇ ਕੀ ਨਿਕਲਦਾ ਵੀ ਇਹ ਮੁੰਡੇ ਕਿੱਥੋਂ ਦੇ ਆ ਜਾਂ ਕੀ ਵਾਰਦਾਤ ਹੋਈ ਇਹਨਾਂ ਦੀ। ਬਾਕੀ ਜੋ ਵੀ ਹੋਏਗਾ ਪੁਲਿਸ ਪ੍ਰਸ਼ਾਸਨ ਦੱਸ ਦੇਗਾ।
ਇਹ ਇੱਥੇ ਹਰਦੋ ਸੰਗੀਆਂ ਰੋਡ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਲੜਕਿਆਂ ਦੀ ਕੋਈ ਲੜਾਈ ਝਗੜਾ ਹੋ ਗਿਆ।
ਤੇ ਜਿੱਥੇ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਥੇ ਪਤਾ ਲੱਗਾ ਕਿ ਚਾਰ ਲੜਕੇ ਨੂੰ ਦੋ ਪਾਰਟੀਆਂ ਦਾ ਆਪਸ ਵਿੱਚ ਕੋਈ ਝਗੜਾ ਹੋਇਆ ਅਚਾਨਕ, ਤੇ ਜਿਸ 'ਚ ਚਾਰ ਲੜਕੇ ਇੰਜਰਡ ਹੋਏ ਆ ਤੇ ਇੱਕ ਦੀ ਇੱਥੇ ਡੈਥ ਹੋ ਗਈ ਆ। ਇਹ ਗੁਰਜੀਤ ਸਿੰਘ ਹੈਗਾ। ਬਾਕੀ ਸਾਰਾ ਅਸੀਂ ਵੈਰੀਫਾਈ ਕਰਦੇ ਪਏ ਆ ਕਿ ਕਿਉਂ ਝਗੜਾ ਹੋਇਆ, ਕੀ ਗੱਲਬਾਤ ਹੋਈ।
ਇਹ ਕਿਹੜੇ ਕਾਲਜ ਦੇ ਬੱਚੇ ਸੀ ਸਰ?
ਨਹੀਂ, ਕਾਲਜ ਦੇ, ਪਰਫੈਕਟਲੀ ਕਾਲਜ ਦੇ ਕਿਸੇ ਦੇ ਨਹੀਂ ਇੱਦਾਂ ਬੱਚੇ ਹੈਗੇ, ਅਲੱਗ-ਅਲੱਗ ਥਾਵਾਂ ਤੋਂ ਹੈਗੇ ਆ ਜੋ ਪਤਾ ਲੱਗਾ ਸਾਨੂੰ।
ਪਹਿਲਾਂ ਪਤਾ ਲੱਗਣਾ ਵੀ ਕਾਲਜ ਲੜਾਈ ਹੋਈ ਕੱਲ੍ਹ।
ਨਹੀਂ, ਉਹ ਨਹੀਂ ਸਾਡੇ ਨੌਲੇਜ ਕੋਈ ਨਹੀਂ।
ਅੱਛਾ, ਤੇ ਹੁਣ ਇਹ ਪਤਾ
ਅੱਜ ਸਾਨੂੰ ਪਤਾ ਲੱਗਾ ਜੀ ਇੱਥੇ ਵੀ ਕੋਈ ਬੰਦੇ ਇਕੱਠੇ ਹੋਏ ਸੀਗੇ ਤੇ ਇੱਥੇ ਝਗੜਾ ਹੋਇਆ। ਜਦੋਂ ਤੋਂ ਅਸੀਂ ਇਮੀਡੀਏਟਲੀ ਇੱਥੇ ਪਹੁੰਚੇ ਆ ਤਾਂ ਪਹਿਲਾਂ ਇਹ ਸਭ ਕੁਝ ਹੋ ਚੁੱਕਾ ਸੀ।
ਦੋ ਧੜਿਆਂ ਦੀ ਲੜਾਈ ਹੋਈ ਉਹਦੇ 'ਚ ਇੱਕ ਮੁੰਡਾ ਮਰ ਗਿਆ, ਚਾਰ ਫੱਟੜ ਹੋ ਗਏ।
ਦੋ ਧੜੇ।
ਤੇ ਜਿਹੜੇ ਗੋਲੀ ਚਲਾਉਣ ਵਾਲੇ ਪਤਾ ਲੱਗਾ ਕੌਣ ਸੀ ਸਰ?
ਉਹ ਅਜੇ ਅਸੀਂ ਕਰ ਰਹੇ ਪਏ ਇਨਵੈਸਟੀਗੇਸ਼ਨ, ਉਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ।
ਕਿੰਨੇ ਹੋਲ ਸਰ ਬਰਾਮਦ ਹੋਏ ਇੱਥੋਂ ਹੁਣ ਤੱਕ?
ਉਹ ਸਾਡੇ ਵੱਲੋਂ ਸਾਡੀ ਟੀਮ ਜਿਹੜੀ ਆ ਫੋਰੈਂਸਿਕ ਵਾਲੀ, ਉਹ ਦੱਸਣਗੇ ਤੁਹਾਨੂੰ ਕਰ।
ਕਿੰਨੀ ਰੌਂਡ ਫਾਇਰਿੰਗ ਹੋਈ ਪਤਾ ਕੋਈ?
ਨਹੀਂ, ਇਹ ਜੇ ਚਾਰ ਬੰਦੇ ਇੰਜਰਡ ਆ ਫਿਰ ਉਹ ਹੋਈ ਹੋਣੀ ਆ ਫਾਇਰਿੰਗ, ਜੋ ਲੱਗੀਆਂ ਚਾਰ ਪੰਜ ਗੋਲੀਆਂ।
ਸਰ, ਇਹਨਾਂ ਨੇ ਵੀ ਹਥਿਆਰ ਹਥਿਊਰ ਚਲਾਏ ਕੋਈ ਨਾਲ?
ਇਹਨਾਂ ਕੋਲ ਵੀ ਇਹਨਾਂ ਦੇ ਇੱਕ ਅੱਧੇ ਮੋਟਰਸਾਈਕਲ ਵਿੱਚ ਅਸੀਂ ਦੇਖਿਆ ਦਾਤਰ ਦੂਤਰ ਪਿਆ ਵਾ, ਤੇ ਬਾਕੀ ਅਜੇ ਇਨਵੈਸਟੀਗੇਟ ਕਰਦੇ ਹੋਰ ਇਹਨਾਂ ਨਾਲ ਵੀ ਕਿਹੜੇ ਕਿਹੜੇ ਬੰਦੇ ਸੀਗੇ, ਤੇ ਕੋਈ ਸਾਰੇ ਅਰੈਸਟ ਹੋ ਜਾਣਗੇ।
ਠੀਕ, thank you.